ਜਿਹੜੀ ਜੀ ਇਹ ਤੁਸੀਂ ਪਰਚੀ ਫੜੀ ਹੋਈ ਹੈ, ਇਹ ਭਾਰਤੀ ਕਿਸਾਨ ਯੂਨੀਅਨ ਦੀ ਹੈ ਜੀ?
ਹਾਂਜੀ। ਹਾਂਜੀ।
ਇਹ ਇੱਕ ਵੈਲਿਡ ਹੈ, ਇਹ ਕੀ ਹੈਗਾ ਆ?
ਇਹਦੇ ਤੇ ਅਹ, ਕਿਸੇ ਯੂਨੀਅਨ ਦਾ ਕੋਈ ਨਾਂ ਨਹੀਂ ਜੀ, ਵੈਸੇ ਹੀ ਲਿਖ ਕੇ ਡੁਪਲੀਕੇਟ ਬਣਾਈ ਹੋਈ ਆ। ਭਾਰਤੀ ਕਿਸਾਨ ਯੂਨੀਅਨ ਲਿਖਿਆ, ਕਿਹੜੀ ਯੂਨੀਅਨ ਆ ਕੁਛ ਨਹੀਂ, ਕਿਸੇ ਦਾ ਨਾਂ ਨਹੀਂ। ਜਿਹੜਾ ਫੋਨ ਨੰਬਰ ਆ ਇਹਦੇ ਤੇ, ਉਹਦੇ ਤੇ ਸੰਪਰਕ ਕਰਕੇ ਪੁੱਛਿਆ, ਉਹ ਕਹਿੰਦਾ ਮੇਰਾ ਤਾਂ ਨਾਂ ਹੀ ਨਹੀਂ ਗਾ, ਇਹ ਤਾਂ ਗਲਤ ਲਿਆ ਹੋਇਆ, ਐਵੇਂ ਲਿਖਿਆ ਹੋਇਆ।
ਇਹ ਤੁਹਾਨੂੰ ਕਿੰਨੇ ਕੋਲੋਂ ਮਿਲੀ ਹੈ ਜੀ ਇਹ?
ਇਹ ਅ, ਜਿਹੜੇ ਪ- ਟਰਾਲੀਆਂ ਲੈ ਕੇ ਜਾਂਦੇ ਆ, ਉਹਨਾਂ ਦੀ ਇੱਥੇ ਉਹ ਉਹਨਾਂ ਕੋਲ ਦੇ ਦਿੰਦੇ ਆ, ਇਦਾਂ ਕੱਟ ਕੇ ਜਾਲੀ ਛਪਾਈ ਹੋਈਆਂ ਨੇ।
ਕਿੰਨੇ ਦਿਨਾਂ ਤੋਂ ਇਹ ਮਾਈਨਿੰਗ ਹੋ ਰਹੀ ਹੈ ਦਰਿਆ ਦੇ ਵਿੱਚ?
ਇਹ ਤਿੰਨ ਤਿੰਨ ਕੇ ਚਾਰ ਦਿਨਾਂ ਤੋਂ ਹੋ ਰਹੀ ਹੈ।
ਪਰਲੀ ਸਾਈਡ ਵੀ ਚੱਲ ਰਿਹਾ ਜੀ ਕਹਿੰਦੇ, ਬੰਨ ਅਹ ਬੰਨ ਦੇ ਪਰਲੀ ਸਾਈਡ।
ਉਹ ਉਹਦਾ ਸਾਡਾ ਤਾਂ ਆਪਣੇ ਇਧਰਲੇ ਏਰੀਏ ਦਾ ਮਤਲਬ ਆ, ਉਧਰ ਚੱਲਦੀ ਹੋਊਗੀ ਜਿਹੜੀ।
ਉਹਨਾਂ ਵੱਲੋਂ ਵੀ ਇਹੀ ਪਰਚੀ ਦਿੱਤੀ ਜਾ ਰਹੀ ਹੈ?
ਪਰ ਉਹ ਲੰਘਦੀਆਂ ਆਪਣੇ ਏਰੀਏ ਚੋਂ ਨੇ ਜੀ ਉਹ।
ਇੱਥੋਂ ਇੱਥੋਂ ਲੰਘਦੀ, ਹਾਂਜੀ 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 ਠੀਕ ਹੈ।
ਭਾਰਤੀ ਕਿਸਾਨ ਯੂਨੀਅਨ ਦੀਆਂ ਪਰਚੀਆਂ ਨੇ ਜੀ ਉਹ, ਤੇ ਉਹ ਇੱਧਰ ਵੀ ਲੰਘਦੇ ਨੇ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਅ, ਇਹ ਨਜਾਇਜ਼ ਮਾਈਨਿੰਗ ਰੋਕਣ ਦੀ ਮੰਗ ਕਰਦੇ ਹਾਂ। ਪਹਿਲਾਂ ਵੀ ਅ, ਰੋਕਿਆ, ਇੱਥੇ ਧੁੱਲੇਵਾਲ ਬੰਨ ਤੋਂ ਰੋਕਿਆ ਸੀਗਾ, ਆਪ- ਆਪਣਾ ਸਟੇ ਲਾਇਆ ਹੋਇਆ ਜਿਹੜਾ ਰਿੰਗ ਬੰਨ ਤੋਂ ਸਾਡੇ ਤੋਂ ਉਹ ਲੰਘਦੀਆਂ ਸੀਗੀਆਂ ਗੱਡੀਆਂ ਭਾਰੀਆਂ, ਬੰਨ ਨੂੰ ਨੁਕਸਾਨ ਪਹੁੰਚਾਉਂਦੀਆਂ ਸੀਗੀਆਂ, ਉਹ ਰੋਕਿਆ ਸੀਗਾ ਪਹਿਲਾਂ ਵੀ ਅਸੀਂ। ਤੇ ਜਿ- ਜਿਵੇਂ ਪਹਿਲਾਂ ਨਜਾਇਜ਼ ਮਾਈਨਿੰਗ ਜਿੱਥੇ ਜਿੱਥੇ ਹੋਈ ਆ, ਜਿਵੇਂ ਸਾਰੰਗਪੁਰ ਫੱਸੇ ਹੋਈ ਆ, ਉੱਥੇ ਉੱਥੋਂ ਉੱਥੋਂ ਹੀ ਬੰਨ ਟੁੱਟਿਆ। ਇੱਧਰ ਹੋਈ ਆ ਆਪਣੇ ਇਹ- ਇੱਧਰ ਵੀ ਸਸਰਾਲੀ, ਹਾਂਜੀ, ਜਿੱਥੇ ਵੀ ਨਜਾਇਜ਼ ਮਾਈਨਿੰਗ ਹੋਈ ਆ, ਉਹ ਅ, ਵਧੀਆ ਰੇਤਾ ਉੱਥੋਂ ਚੱਕ ਲੈਂਦੇ ਆ ਥੱਲਿਓਂ। ਉਹਨਾਂ ਨੂੰ ਡੀਸੈਲਟਿੰਗ ਵਾਲਾ ਕੋਈ ਮਤਲਬ ਨਹੀਂ, ਉਹਨਾਂ ਨੂੰ ਆਪਣੇ ਰੇਤੇ ਨਾਲ ਮਤਲਬ ਆ। ਚੱਕਦੇ ਆ, ਵੇਚਦੇ ਆ, ਸਿਆਸਤਦਾਨਾਂ ਦੇ ਵਿੱਚ ਹਿੱਸੇ ਨੇ ਕਰਾਉਂਦੇ ਆ, ਤੇ ਉੱਥੋਂ ਉੱਥੋਂ ਹੀ ਬੰਨ ਟੁੱਟਿਆ ਜਿੱਥੇ ਜਿੱਥੇ ਮਾਈਨਿੰਗ ਹੋਈ ਆ।
ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ? ਤੁਹਾਡੇ ਯੂਨੀਅਨ ਨੂੰ ਬਦਨਾਮ ਕੀਤਾ ਜਾਂਦਾ, ਕਿਸਾਨ ਯੂਨੀਅਨਾਂ ਨੂੰ ਬਦਨਾਮ, ਸਾਰੀਆਂ ਨੂੰ ਹੀ ਕੀਤਾ ਜਾ ਰਿਹਾ, ਤੁਸੀਂ ਇਹਨਾਂ ਤੇ ਕਾਰਵਾਈ ਕਰਵਾਓਗੇ?
ਇਹਦੇ ਬਾਰੇ ਹੁਣ ਸਾਨੂੰ ਪਤਾ ਲੱਗਿਆ, ਹੁਣ ਅਸੀਂ ਆਹ ਅ, ਕਰਾਂਗੇ, ਦਿਖਾਵਾਂਗੇ ਤੇ ਅ, ਪੁੱਛਾਂਗੇ। ਪਹਿਲਾਂ ਐਸਡੀਐਮ ਸਾਹਿਬ ਨਾਲ ਸਾਡੀਆਂ ਮੀਟਿੰਗਾਂ ਹੋਈਆਂ, ਜਦੋਂ ਸਾਡੇ ਰਿੰਗ ਬੰਨ ਤੋਂ ਲੰਘਦੇ ਸੀਗੇ ਉਦੋਂ ਅਸੀਂ ਬੰਦ ਕਰਵਾਤਾ ਸੀਗਾ ਤਿੰਨ ਚਾਰ ਮਹੀਨੇ ਪਹਿਲਾਂ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਪਰਮਜੀਤ ਸਿੰਘ ਹੈ ਜੀ।
ਅਹ ਕਿਹੜੀ ਯੂਨੀਅਨ ਆਪਣੀ ਜੀ?
ਆਪਣੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜੀ।
ਰਾਜੇਵਾਲ।
ਹਾਂਜੀ।
ਅੱਜ ਕੀ ਮਾਮਲਾ ਹੈਗਾ ਜੀ ਇੱਥੇ?
ਮਾਮਲਾ ਇਹ ਹੈ ਜੀ ਵੀ ਇਹ ਜਿਹੜਾ ਟੱਕ ਚੱਲਦਾ ਹੈ, ਇਹ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਦੀਆਂ ਪਰਚੀਆਂ ਲਈ ਫਿਰਦੇ ਆ, ਜੋ ਕਿ ਬੋਗਸ ਨੇ।
ਹਾਂਜੀ,
ਤੇ ਅਸੀਂ ਐਸਕੇਐਮ ਦੇ ਨਾਲ ਆ। ਐਸਕੇਐਮ ਵੱਲੋਂ ਕੋਈ ਸਾਡਾ ਇਹਦੇ ਵਿੱਚ ਕੋਈ ਉਹ ਨਹੀਂ ਹੈ, ਸਾਨੂੰ ਬਦਨਾਮ ਕੀਤਾ ਜਾ ਰਿਹਾ ਹੈ।
ਠੀਕ ਹੈ।
ਤੇ ਇਹਦੇ ਵਿਰੋਧ ਦੇ ਵਿੱਚ ਅਸੀਂ ਇਹਨਾਂ ਨੂੰ ਅੱਜ ਬੰਦ ਕੀਤਾ ਇੱਥੇ ਆ ਕੇ। ਜੇ ਇਹਨਾਂ ਕੋਲ ਕੋਈ ਲੀਗਲ ਡਾਕੂਮੈਂਟ ਆ, ਉਹ ਦਿਖਾਉਣ, ਤੇ ਦੂਜੀ ਗੱਲ ਕੋਈ ਬੰਨ ਦੀ ਮਨਜ਼ੂਰੀ ਆ ਇਹਨਾਂ ਕੋਲ ਲੰਘਣ ਦੀ, ਉਹ ਲੈ ਕੇ ਆਉਣ।
ਤੇ ਪਰਚੀਆਂ ਦੇ ਸਾਈਨ ਕੌਣ ਕਰ ਰਿਹਾ ਜੀ?
ਪਤਾ ਹੀ ਨਹੀਂ ਹੁਣ ਕੌਣ ਕਰ ਰਿਹਾ, ਉਹ ਕਿਹੜਾ ਕੋਈ ਮੂਹਰੇ ਆਇਆ ਆਪਣੇ ਇੱਥੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਪਰਚੀਆਂ ਜਾਲੀ ਨੇ?
ਇਹ ਜਦ ਮੁਲਾਜ਼ਮਾਂ ਨੇ, ਪੁਲਿਸ ਵਾਲਿਆਂ ਨੇ ਇਹਨਾਂ ਨੂੰ ਰੋਕਿਆ ਜੀ, ਇਹਨਾਂ ਕੋਲੋਂ ਪਰਚੀਆਂ ਮਿਲੀਆਂ ਨੇ, ਉਹ ਕੱਲੇ ਕੱਲੀ ਗੱਡੀ ਦੀ ਚੈੱਕ ਕਰੀ ਆ ਸਾਹਿਬ ਨੇ ਆ ਕੇ।
ਹਾਂਜੀ,
ਉਹਦੇ ਵਿੱਚ ਅਸੀਂ ਦੇਖੇ ਵੀ ਇਹਨਾਂ ਨੇ ਪਰਚੀਆਂ ਲਈ ਫਿਰਦੇ ਨੇ। ਸਾਨੂੰ ਪਹਿਲਾਂ ਵੀ ਇਹ ਰਿਪੋਰਟ ਮਿਲੀ ਸੀਗੀ ਵੀ ਭਾਰਤੀ ਕਿਸਾਨ ਯੂਨੀਅਨ ਪਰਚੀਆਂ ਤੇ ਗੱਡੀਆਂ ਚੱਲਦੀਆਂ ਨੇ,
ਹਾਂ, ਉਹਦੇ ਉੱਪਰ ਪਰਚੀਆਂ ਦੇ ਉੱਪਰ ਸਿਰਫ ਭਾਰਤੀ ਕਿਸਾਨ ਯੂਨੀਅਨ।
ਯੂਨੀਅਨ ਹੀ ਲਿਖਿਆ ਹੋਇਆ।
ਹਾਂਜੀ, ਤੇ ਅਹ, ਕੌਣ ਚਲਾ ਰਿਹਾ ਵਾ, ਪਤਾ ਲੱਗਿਆ ਕੁਛ?
ਹਾਂਜੀ ਹਾਂ। ਨਾ ਜੀ, ਸਾਨੂੰ ਕੋਈ ਇਹਦੇ ਬਾਰੇ ਕੋਈ ਨਾ ਕੋਈ ਇੱਥੇ ਪਹੁੰਚਿਆ। ਉਹ ਤੁਹਾਡੇ ਸਾਹਮਣੇ ਪੋਕ ਲੈਣਾ ਮਸ਼ੀਨਾਂ ਛੱਡ ਕੇ ਭੱਜ ਗਏ ਉਹ, ਤੇ ਆ ਟਰਾਲੀਆਂ ਟਿੱਪਰ ਜੋ ਇਹ ਇੱਥੇ ਆ ਗਏ ਡਿੱਕੇ, ਇਹਨਾਂ ਕੋਲ ਪਰਚੀਆਂ ਹੀ ਨਿਕਲੀਆਂ ਨੇ, ਮੂਹਰੇ ਕੋਈ ਬੰਦਾ ਨਹੀਂ ਅਜੇ ਤੱਕ ਆਇਆ।
ਠੀਕ ਹੈ।
ਕਿੰਨੇ ਦਿਨ ਤੋਂ ਚੱਲ ਰਿਹਾ ਜੀ ਇਹ?
ਇਹ ਇੱਧਰ ਤਾਂ ਮੇਰੇ ਖਿਆਲ ਕੱਲ੍ਹ ਤੋਂ ਹੀ ਚੱਲਿਆ ਜੀ, ਪਾਰ ਬਹੁਤ ਟਾਈਮ ਤੋਂ ਚੱਲ ਰਿਹਾ। ਤਿੰਨ ਦਿਨ ਹੋ ਗਏ ਇੱਥੇ, ਇੱਥੇ ਤਿੰਨ ਦਿਨ ਹੋ ਗਏ।
ਅੱਛਾ, ਦੂਸਰੇ ਪਾਸੇ ਵੀ ਚੱਲ ਰਿਹਾ ਵਾ?
ਹਾਂ, ਉਹਦੇ ਪਰਲੇ ਪਾਸੇ ਵੀ ਚੱਲ ਰਿਹਾ ਜੀ, ਉਧਰ ਵੀ ਤੁਹਾਡਾ।
ਦੂਸਰੇ ਪਾਸੇ ਦੀਆਂ ਵੀ ਪ- ਇਹੀ ਰਿਪੋਰਟ ਆ ਰਹੀ ਹੈ ਵੀ ਪਰਚੀਆਂ ਉਹ ਵੀ ਇਹੀ ਚਲਾ ਰਹੇ ਆ।
ਹਾਂ ਜੀ, ਉਹ ਹਾਂ ਜੀ, ਉਹ ਵੀ ਬਿਲਕੁਲ ਉਹ- ਉਹਨਾਂ ਕੋਲ ਵੀ ਇਹੀ ਪਰਚੀਆਂ ਨੇ।
ਠੀਕ ਠੀਕ ਹੈ ਜੀ। ਤੇ ਹੁਣ ਤੁਸੀਂ ਪ੍ਰਸ਼ਾਸਨ ਨੂੰ ਬੁਲਾਇਆ ਜੀ ਕਿਸ ਤਰ੍ਹਾਂ?
ਹਾਂ ਜੀ, ਆਪ ਖੜੇ ਨੇ ਸਾਹਿਬ ਜੀ ਖੜੇ ਨੇ, ਬਾਕੀ ਸਾਰਿਆਂ ਨੂੰ ਇਨਫੋਰਮ ਕਰਤਾ ਅਸੀਂ।
ਕਿ ਕਿੰਨੇ ਟਿੱਪਰ, ਕਿੰਨੀਆਂ ਟਰਾਲੀਆਂ ਸੀ ਅੱਜ ਜਦੋਂ ਤੁਸੀਂ ਘੇਰੀਆਂ?
ਆਹ ਹੁਣ ਦੇਖੋ ਜੀ, ਤਿੰਨ ਟਿੱਪਰ ਆਹ ਭਰੇ ਖੜੇ ਨੇ, ਬਾਕੀ ਕੁਝ ਟਰਾਲੀਆਂ ਉਹ ਭਜਾ ਕੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਦੀ ਵੀ ਫੋਟੋਆਂ ਬਣ ਗਈਆਂ।
ਅੱਛਾ ਜੀ।
ਤੇ ਬਾਕੀ ਇਹਨਾਂ ਦੇ ਸ- ਮੁਲਾਜ਼ਮਾਂ ਦੇ ਹੁਣ ਇਹ ਅਸੀਂ ਇਹਨਾਂ ਨੂੰ ਅੰਡਰ ਕਰਾ ਦਿੱਤਾ। ਬਾਕੀ ਹੁਣ ਦੇਖੋ ਹੁਣ ਅਗਲੀ ਕਾਰ ਮੰਗ ਕਰਦਾ ਜੀ ਵੀ ਇਹਨਾਂ ਦੇ ਇੱਕ ਤਾਂ ਦੇਖੋ ਹੁਣ ਮੇਰੀ ਗੱਲ ਸੁਣੋ, ਇੰਨਾ ਹੁਣ ਆਪਣਾ ਮੂਹਰੇ ਪਹਿਲਾਂ ਆਪਾਂ ਦੇਖ ਕੇ ਹਟਿਆ ਵੀ ਕਿੰਨੀ ਦੁਨੀਆ ਤਬਾਹ ਹੋ ਗਈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਦਰਿਆ ਬਹੁਤ ਨੀਵਾਂ ਵਗ ਰਿਹਾ। ਪਹਿਲਾਂ ਦਰਿਆ ਇਹ ਭਰਦਾ ਸੀ, ਬੰਨਾਂ ਨੂੰ ਪਾਣੀ ਲੱਗ ਜਾਂਦਾ ਸੀ। ਡੂੰਘਾਈ ਦੇ ਵਿੱਚ ਜਾਣ ਨਾਲ ਪਾਣੀ ਦੀ ਸਪੀਡ ਹੋ ਗਈ ਬਹੁਤ, ਰੇਤਾ ਕੱਢਣ ਦੇ ਨਾਲ ਜਿਹੜੇ ਸਟੱਡ ਲੱਗੇ ਹੋਏ ਨੇ ਉਹਨਾਂ ਤੋਂ ਵੀ ਤੀਹ ਤੀਹ ਚਾਲੀ ਚਾਲੀ ਫੁੱਟ ਥੱਲੇ ਪਾਣੀ, ਸਟੱਡ ਨੰਗੇ ਕਰਤੇ।
ਹੂੰ
ਜੇ ਹੁਣ ਇਹ- ਇਹਦੇ ਵਿੱਚ ਰੇਤਾ ਤਾਂ ਹੈ ਉਹ ਨਹੀਂ ਜੀ, ਕੰਪੈਸਿਟੀ ਇਹਦੀ ਕੀ ਹੈ?
ਹੂੰ
ਦੂਜੀ ਗੱਲ ਵੀ ਜ- ਜਿਹੜੇ ਆਹ ਪੁਲ ਦੇ ਆਲੇ ਦੁਆਲੇ ਦੋਵੇਂ ਪਾਸੇ ਇੱਥੇ ਕਿ ਟੱਕ ਚੱਲਦਾ, ਕੀ ਗੱਲ ਇੱਥੇ ਕੋਈ ਰੇਤੇ ਦਾ ਸਟਾਕ ਹੈ?
ਹੂੰ
ਇੱਥੇ ਕੋਈ ਸਟਾਕ ਨਹੀਂ ਹੈਗਾ। ਜੇ ਕੋਈ ਮਨਜ਼ੂਰੀ ਹੈ ਕਿਸੇ ਕੋਲ, ਕੋਈ ਕਿੰਨੇ ਖਸਰਿਆਂ 'ਚ ਹੈ, ਸਾਰੇ ਦਰਿਆ 'ਚ ਥੋੜ੍ਹਾ ਗਵਰਨਮੈਂਟ ਨੇ ਮਨਜ਼ੂਰੀ। ਤੁਹਾਨੂੰ ਪਾਰ ਜਾ ਕੇ ਦੇਖ ਲਓ ਵੀ ਸਿਰੋਂ ਸਿਰੇ ਤੱਕ ਮਸ਼ੀਨਾਂ ਲੱਗ ਕੇ ਸੈਂਕੜੇ ਏਕੜ 'ਚੋਂ ਰੇਤਾ ਚੱਕਿਆ ਜਾ ਰਿਹਾ ਹੈ।
ਹੁਣ ਜਿਹੜੀ ਭਾਰਤੀ ਕਿਸਾਨ ਯੂਨੀਅਨ ਦੀ ਆੜ ਲਈ ਜਾ ਰਹੀ ਆ, ਤੁਸੀਂ ਉਹਨਾਂ ਖਿਲਾਫ ਕਾਰਵਾਈ ਕਰਵਾਓਗੇ?
ਹਾਂਜੀ ਹਾਂਜੀ, ਅਸੀਂ ਤਾਂ ਕਹਿੰਦੇ ਉਹਨਾਂ ਖਿਲਾਫ ਕੋਈ ਮੂਹਰੇ ਤਾਂ ਆਵੇ ਨਾ ਜੀ।
ਜਿਹੜੀਆਂ ਉਹ ਭਾਰਤੀ ਕਿਸਾਨ ਯੂਨੀਅਨ ਨੂੰ ਬਦਨਾਮ ਕੀਤਾ ਜਾ ਰਿਹਾ,
ਬਦਨਾਮ ਕੀਤਾ ਜਾ ਰਿਹਾ ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਪਰਚੀ ਲੈ ਕੇ ਬਦਨਾਮ ਕੀਤਾ ਜਾ ਰਿਹਾ।
ਤੁਸੀਂ ਉਹਨਾਂ ਖਿਲਾਫ ਕਾਰਵਾਈ?
ਹਾਂ ਜੀ ਬਿਲਕੁਲ, ਅਸੀਂ ਉਹਨਾਂ ਦੇ ਖਿਲਾਫ ਆ, ਅਸੀਂ ਤਾਂ ਇਹਦੇ ਉਲਟ ਆ।
ਵੀ ਲੋਕਾਂ ਨੂੰ ਉਜਾੜ ਕੇ, ਬੰਨ ਤੋੜ ਕੇ ਲੋਕਾਂ ਦੀਆਂ ਫਸਲਾਂ ਬਰਬਾਦ ਹੁੰਦੀਆਂ ਨੇ ਜੀ। ਕਿੰਨੇ ਡੰਗਰ ਉੱਥੇ ਅ, ਅ, ਮਦਦ ਲੈ ਕੇ ਪਹੁੰਚੇ ਹਾਂ ਅਸੀਂ। ਹੁਣ ਫਸਿਆ ਬੰਨ ਦੇ ਆਪਣੇ ਇੰਨੇ ਥੈਲੇ ਗਏ ਨੇ, ਆਪਾਂ ਇੰਨੀਆਂ ਸੇਵਾਵਾਂ ਦੇ ਕੇ ਦਿਨ ਰਾਤ ਉੱਥੇ ਜਾ ਕੇ ਦੇਖਦੇ ਰਹੇ ਹਾਂ। ਉਹ ਇਹ- ਇਹਨਾਂ ਲੋਕਾਂ ਦਾ ਹੀ ਕੀਤਾ ਕਰਾਇਆ ਉਹ।
ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਜੀ।
ਆਪਣਾ ਕੀ ਕੰਮ ਹੈਗਾ ਜੀ?
ਮੇਰਾ ਜੀ ਟਰਾਂਸਪੋਰਟ ਦਾ ਕੰਮ ਆ।
ਹਾਂਜੀ, ਤੇ ਤੁਹਾਡੀ ਗੱਡੀਆਂ ਨੇ?
ਸ- ਹਾਂਜੀ, ਸਾਨੂੰ ਹਾਂਜੀ, ਆਪਣੀਆਂ ਗੱਡੀਆਂ ਨੇ ਜੀ। ਬਕਾਇਦਾ ਸਾਡੇ ਕੋਲੋਂ ਗਿਆਰਾਂ ਹਜ਼ਾਰ ਰੁਪਇਆ ਭਰਾਈ ਲਈ ਜਾਂਦੀ ਆ।
ਅੱਛਾ ਜੀ।
ਸਾਨੂੰ ਆ ਪਰਚੀ ਦਿੱਤੀ ਜਾਂਦੀ ਆ। ਠੇਕੇਦਾਰ ਉੱਥੇ ਠੇਕੇਦਾਰ ਜਿਹੜਾ ਕੰਮ ਕਰਦਾ, ਉਹਨੂੰ ਪੁੱਛਿਆ ਜਾਣਾ ਚਾਹੀਦਾ ਵੀ ਇਹ ਕਿਹਦੀ ਪਰਚੀ ਆ।
ਹਾਂਜੀ, ਬਿਲਕੁਲ।
ਸਾਡਾ ਤਾਂ ਕੋਈ ਕਸੂਰ ਨਹੀਂ, ਤਾਂ ਪੈਸੇ ਦੇ ਕੇ ਆਏ ਆ।
ਹਾਂਜੀ
ਅਸੀਂ ਕਿਸਾਨ ਯੂਨੀਅਨ ਦੇ ਨਾਲ ਵੀ ਆ, ਪਰ ਇਹਦੀ ਵੀ ਤਹਿਕੀਕਾਤ ਹੋਣੀ ਚਾਹੀਦੀ ਵੀ ਜਿਹੜਾ ਪਰਚੀ ਕੱਟ ਰਿਹਾ,
ਹਾਂਜੀ।
ਤੁਸੀਂ ਤੁਸੀਂ ਇਹਦੇ ਬਾਰੇ
ਇਹਦੇ ਵਿੱਚ ਸਾਡਾ ਕੀ ਕਸੂਰ ਆ, ਸਾਨੂੰ ਉਹ ਵੀ ਦੱਸਿਆ ਜਾਵੇ।
ਤੁਸੀਂ ਇਹਦੇ ਬਾਰੇ ਪੁੱਛਦੇ ਹੋ ਕਿ ਪਰਚੀ ਦਾ ਕੀ ਮਤਲਬ ਹੈ? ਕਿਉਂਕਿ ਤੁਸੀਂ ਕਿਹਾ ਕਿ ਬਹੁਤ ਦੇਰ ਤੋਂ ਕੰਮ ਕਰਦੇ ਹੋ, ਕਿਉਂਕਿ ਜਦੋਂ ਪਰਚੀ ਦੇ ਉੱਤੇ weight ਹੁੰਦਾ ਹੈ ਤੇ ਮੰਨ ਕੇ ਉੱਤੇ ਕੰਡਾ ਲੱਗਿਆ ਹੁੰਦਾ ਹੈ ਤੇ ਸਾਰੀਆਂ ਮੰਨ ਲਓ ਕਿ ਨਿਯਮਾਂ ਦੇ ਅਨੁਸਾਰ ਜਿਹੜੀ ਹੋ ਰਹੀ ਹੁੰਦੀ ਹੈ ਮਾਈਨਿੰਗ, ਉਹ ਇੱਕ ਤਰੀਕੇ ਨਾਲ ਹੋ ਰਹੀ ਹੁੰਦੀ ਹੈ, ਪਰ ਇਹ ਜਦੋਂ ਨਜਾਇਜ਼ ਮਾਈਨਿੰਗ ਹੁੰਦੀ ਹੈ ਤਾਂ ਉਹਦਾ ਤਰੀਕਾ ਇਹੀ ਹੁੰਦਾ ਜਿਹੜਾ ਤੁਹਾਡੇ ਹੱਥ ਪਰਚੀ ਹੈ।
ਸਰ ਹਾਂ ਹਾਂਜੀ ਹਾਂਜੀ ਬਿਲਕੁਲ ਜੀ। ਇਹ ਜਿਹੜੀ ਹਾਂਜੀ, ਹੁਣ ਵੀ ਇਸ ਟਾਈਮ ਯੂਨੀਅਨ ਸਾਹਿਬ ਸਾਰੀਆਂ ਨਾਲ ਨੇ, ਹਜੇ ਵੀ ਟੱਕ ਚੱਲ ਰਿਹਾ। ਉੱਥੇ ਜਾ ਕੇ ਠੇਕੇਦਾਰ ਨੂੰ ਵੀ ਫੜਿਆ ਜਾ ਸਕਦਾ, ਮਸ਼ੀਨਾਂ ਵੀ ਖੜੀਆਂ ਨੇ, ਠੀਕ ਹੈ ਨਾ। ਅਸੀਂ ਪੈਸੇ ਦੇ ਕੇ ਰੇਤ ਲਿਆ ਕੇ ਅਸੀਂ ਖੜੇ ਆ, ਸਾਨੂੰ ਫੇਰ ਵੀ ਪਰੇਸ਼ਾਨੀ ਆ ਰਹੀ ਆ। ਵੀ ਕਾਰਵਾਈ ਇਹ ਬੰਦਿਆਂ ਤੇ ਹੋਣੀ ਚਾਹੀਦੀ ਹੈ ਜਿਹੜੇ ਕੰਮ ਕਰ ਰਹੇ ਨੇ, ਪਰਚੀ ਦੇ ਰਹੇ ਨੇ, ਉਹਨਾਂ ਦੀਆਂ ਮਸ਼ੀਨਾਂ ਵੀ ਚੱਕੀਆਂ ਜਾਣ।
ਤੁਸੀਂ ਇਹਦੇ ਬਾਰੇ ਪੁਲਿਸ ਪ੍ਰਸ਼ਾਸਨ ਨਾਲ ਗੱਲ ਕੀਤੀ?
ਸਾਨੂੰ ਤਾਂ ਹੁਣ ਦਿੱਕਤ ਅੱਜ ਆਈ ਹੈ ਜੀ। ਅਸੀਂ ਹੁਣ ਗੱਲ ਕਰਾਂਗੇ, ਤੁਹਾਡੇ ਸਾਰਿਆਂ ਨਾਲ ਗੱਲ ਕਰਾਂਗੇ।
ਹਾਂਜੀ ਸਰ, ਅੱਜ ਸਤਲੁਜ ਬੰਨ ਤੇ ਸਾਰੇ ਇਹ ਜਥੇਬੰਦੀਆਂ ਵੀ ਇਕੱਠੀਆਂ ਹੋਈਆਂ ਨੇ, ਪਿੰਡ ਵਾਸੀ ਵੀ ਇਕੱਠੇ ਹੋਏ ਨੇ, ਇਹਨਾਂ ਨੇ ਕੁਝ ਟਰਾਲੀਆਂ ਤੇ ਟਿੱਪਰ ਵੀ ਘੇਰੇ ਨੇ। ਕੀ ਮਾਮਲਾ ਹੈਗਾ ਜੀ ਇਹ ਦਰਿਆ ਦੇ?
ਇਹ ਜਿਹੜਾ ਇਹਨਾਂ ਵੱਲੋਂ ਸਾਨੂੰ ਮਾਨਯੋਗ ਸਿੰਘ ਅਫਸਰਾਂ ਨੂੰ ਸ਼ਿਕਾਇਤ ਮਿਲਣ ਤੇ ਮੇਰੀ ਡਿਊਟੀ ਲੱਗੀ ਸੀ, ਮੈਂ ਮੌਕੇ ਤੇ ਪੁੱਜਿਆ। ਜਿਹੜਾ ਇਹ ਜੋ ਵੀ ਮਾਈਨਿੰਗ ਹੋ ਰਹੀ ਆ, ਇਹ ਡਿਸਟ੍ਰਿਕਟ ਨਵਾਂ ਸ਼ਹਿਰ ਦੇ ਵਿੱਚ ਹੋ ਰਹੀ ਆ। ਸਾਡੇ ਤਾਂ ਜੇ ਜਿੱਧਰ ਜੇ ਕ੍ਰਾਸ ਕਰਕੇ ਲੰਘ ਰਹੀਆਂ ਨੇ ਟਿੱਪਰ ਟਰਾਲੀਆਂ, ਇਹ ਏਰੀਆ ਸਾਡੇ ਡਿਸਟ੍ਰਿਕਟ ਲੁਧਿਆਣਾ ਥਾਣਾ ਮਾਛੀਵਾੜਾ ਦਾ ਪੈ ਰਿਹਾ। ਉਹ ਅਸੀਂ ਇਹਦੇ ਬਾਰੇ ਵੈਰੀਫਾਈ ਕਰਦੇ ਹਾਂ। ਕੁਝ ਗੱਡੀਆਂ ਵਗੈਰਾ ਰੋਕੀਆਂ ਨੇ ਇਹਨਾਂ ਨੇ, ਕੋਈ ਭਾਰਤੀ ਕਿਸਾਨ ਯੂਨੀਅਨ ਦਾ ਪਰਚੀਆਂ ਵਗੈਰਾ ਲੈ ਕੇ ਇਹ ਉਸ ਪਰਚੀਆਂ ਦੇ ਨਾਲ ਕੱਢ ਰਹੇ ਨੇ। ਉਹਨਾਂ ਨਾਲ ਹੁਣ ਸਾਡੀ ਗੱਲ ਚੱਲਦੀ ਹੈ। ਇਹ ਜਿਹੜੀਆਂ ਗੱਡੀਆਂ ਰੁਕੀਆਂ ਨੇ, ਇਹਨਾਂ ਨੂੰ ਅਸੀਂ ਵੈਰੀਫਾਈ ਕਰਦੇ ਹਾਂ। ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਜੋ ਵੀ ਅੱਗੇ ਹੋਊਗੀ ਕਾਰਵਾਈ, ਜਿਸ ਤਰ੍ਹਾਂ ਜੇ ਸਹੀ ਹੋਏ ਤਾਂ ਉਸ ਹਿਸਾਬ ਨਾਲ ਕਾਰਵਾਈ ਕਰੀ ਜਾਊਗੀ, ਜੇ ਅਨਲੀਗਲ ਹੋਏ ਜਿਸ ਤਰ੍ਹਾਂ ਵੀ ਹੁਕਮ ਹੋਊਗਾ ਸੀਨੀਅਰ ਅਫਸਰਾਂ ਦਾ, ਉਸ ਮੁਤਾਬਕ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਤੁਸੀਂ ਸਰ ਮੌਕੇ ਤੇ ਖੱਡ ਤੇ ਵੀ ਗਏ ਹੋ?
ਖੱਡ ਦੇ ਮੌਕੇ ਤੇ ਗਏ ਆ, ਬਟ ਉਹ ਸੈਦਪੁਰ ਏਰੀਏ ਦਾ ਇਹ ਪੈਂਦਾ ਹੈਗਾ ਜਿੱਥੇ ਇਹ ਮਿੱਟੀ ਦੀ ਮਾਈਨਿੰਗ ਹੋ ਰਹੀ ਹੈ ਰੇਤੇ ਦੀ। ਉਹ ਸਾਡਾ ਏਰੀਆ ਨਹੀਂ ਹੈਗਾ। ਉੱਥੇ ਫਿਲਹਾਲ ਕੋਈ ਮਿਲਿਆ ਨਹੀਂ ਸਾਨੂੰ, ਸਭ ਇੱਥੋਂ ਤਿੱਤਰ ਬਿੱਤਰ ਹੋ ਗਏ ਨੇ, ਚਲੇ ਗਏ ਨੇ।
ਜਿਹੜੀ ਕਿਸਾਨ ਯੂਨੀਅਨ ਦੀਆਂ ਪਰਚੀਆਂ ਦਿਖਾਈਆਂ ਜਾ ਰਹੀਆਂ ਨੇ, ਪੁਲਿਸ ਪ੍ਰਸ਼ਾਸਨ ਨੂੰ ਦਿਖਾਈਆਂ ਜਾ ਰਹੀਆਂ ਜਾਂ ਕਿਸੇ ਜੋ ਜੋ ਵੀ ਗੱਡੀਆਂ ਰੋਕ ਰੋਕੀਆਂ ਜਾਂਦੀਆਂ ਨੇ, ਤਾਂ ਉਹਨਾਂ ਦਾ ਅਹ, ਕਿਸਾਨ ਯੂਨੀਅਨ ਨਾਲ ਸਾਡੀ ਗੱਲ ਹੋਈ ਆ, ਉਹ ਕਹਿੰਦੇ ਸਾਡੇ ਵੱਲੋਂ ਤਾਂ ਕੋਈ ਇਹੋ ਜਿਹਾ ਕੀਤਾ ਨਹੀਂ ਗਿਆ ਹੈਗਾ ਐਲਾਨ ਵੀ ਹਾਂ ਅਸੀਂ ਰੇਤਾ ਚੁਕਾਵਾਂਗੇ।
ਹਾਂ, ਇਸ ਮਾਮਲੇ ਸੰਬੰਧੀ ਕਿਸਾਨ ਯੂਨੀਅਨ ਦੇ ਜਿਹੜੇ ਬੀਕੇਯੂ ਦੇ ਸਾਡੇ ਨਾਲ ਇੱਥੇ ਕੁਝ ਵਰਕਰ ਹੈਗੇ ਨੇ, ਉਹਨਾਂ ਨੇ ਵੀ ਇਹੀ ਦੱਸਿਆ ਵੀ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ ਮਾਈਨਿੰਗ ਕਰਾਉਣ ਵਿੱਚ। ਤੇ ਮੇਰੀ ਵੀ ਉਸ ਨੰਬਰ ਉਸ ਪਰਚੀ ਤੇ ਨੰਬਰ ਹੈ ਜਿਹੜਾ, ਉਹਨਾਂ ਨਾਲ ਮੇਰੀ ਗੱਲ ਹੋਈ ਆ, ਉਹ ਵੈਰੀਫਾਈ ਕਰਦੇ ਆ ਕੌਣ ਨੇ, ਕਿਹਨਾਂ ਵੱਲੋਂ ਚੱਲ ਰਹੀ ਆ। ਉਹ ਜਿਸ ਤਰ੍ਹਾਂ ਵੀ ਸਾਹਮਣੇ ਕੋਈ ਗੱਲਬਾਤ ਆਊਗੀ, ਉਸ ਹਿਸਾਬ ਨਾਲ ਅੱਗੇ ਕਾਰਵਾਈ ਦੇਖੀ ਕਰੀ ਜਾਊਗੀ।
ਸਰ, ਇੱਕ ਹੋਰ ਗੱਲ, ਜਿਹੜੀ ਇਹ ਜਿਸ ਦਾ ਖੇਤ ਉਸੇ ਕੀ ਰੇਤ, ਇਹ ਤਾਂ ਪੰਜਾਬ ਸਰਕਾਰ ਨੇ ਉਧਰ ਜਿੱਥੇ ਹੜ੍ਹ ਆਏ ਨੇ, ਜ਼ਿਆਦਾ ਜ਼ਿਆਦਾ ਸਥਿਤੀ ਉੱਥੇ ਖਰਾਬ ਹੋਈ ਆ, ਉੱਥੇ ਚੱਲਿਆ। ਇਹ ਤਾਂ ਦਰਿਆ ਦੇ ਵਿੱਚੋਂ ਹੀ ਇਹ ਪਰਚੀਆਂ ਦਿਖਾ ਦਿਖਾ ਕੇ ਦਰਿਆ ਦੇ ਵਿੱਚੋਂ ਹੀ ਮਾਈਨਿੰਗ ਕਰ ਰਹੇ ਆ। ਹਜੇ ਕੁਛ ਹੀ ਦਿਨ ਹੋਏ ਆ, ਇੱਥੇ ਹੜ੍ਹਾਂ ਵਾਲੀ ਸਥਿਤੀ ਬਣੀ ਹੋਈ ਸੀ, ਲੋਕਾਂ ਨੇ ਬੜੀ ਮੁਸ਼ਕਲ ਨਾਲ ਪ੍ਰਸ਼ਾਸਨ ਦੇ ਨਾਲ ਲੱਗ ਕੇ ਆਪਣੇ ਬੰਨ ਨੂੰ ਬਚਾਇਆ ਆ, ਫਿਰ ਵੀ ਰੇਤ ਮਾਫੀਆ ਇੱਥੇ ਪੂਰੀ ਤਰ੍ਹਾਂ ਭਾਰੀ ਪੈ ਗਿਆ ਪ੍ਰਸ਼ਾਸਨ ਦੇ ਉੱਪਰ। ਕਿਤੇ ਨਾ ਕਿਤੇ ਪ੍ਰਸ਼ਾਸਨ ਬੇਵਸ ਨਜ਼ਰ ਆ ਰਿਹਾ ਜਾਂ ਕੋਈ ਦਬਾਅ ਹੈਗਾ ਜੀ?
ਇਹ ਗੱਲ ਤੁਹਾਡੀ ਸਹੀ ਹੈ, ਜਿਹੜੇ ਮਾਨਯੋਗ ਸੀਐਮ ਸਾਹਿਬ ਨੇ ਜਿਸ ਤਰ੍ਹਾਂ ਹੜ੍ਹ ਪੀੜਤ ਏਰੀਆ ਦੇ ਜਿਹੜੇ ਵਾਹੀਯੋਗ ਜ਼ਮੀਨਾਂ ਦੇ ਵਿੱਚ ਹੜ੍ਹ ਕਾਰਨ ਰੇਤਾ ਵਗੈਰਾ ਮਿੱਟੀ ਆਈ ਆ, ਉਹਨਾਂ ਨੂੰ ਚੱਕਣ ਦਾ ਹੀ ਨੋਟੀਫਿਕੇਸ਼ਨ ਜਾਰੀ ਕੀਤਾ, ਨਾ ਕਿ ਇਹ ਦਰਿਆ ਦੇ ਵਿੱਚੋਂ ਮਾਈਨਿੰਗ ਕਰਨ ਸੰਬੰਧੀ ਕੋਈ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ। ਇਸ ਸੰਬੰਧੀ ਜਿਹੜਾ ਕੋਈ ਇਹ ਕੰਮ ਕਰ ਰਿਹਾ, ਅਨਲੀਗਲ ਕਰ ਰਿਹਾ, ਉਸ ਸੰਬੰਧੀ ਅਸੀਂ ਛਾਨਬੀਨ ਕਰਕੇ ਜਿਸ ਤਰ੍ਹਾਂ ਵੀ ਹੋਊਗੀ ਉਹਨਾਂ ਦੇ ਖਿਲਾਫ ਉਹਨੂੰ ਰੋਕ ਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।